ਵਾਰਡ ਨੰਬਰ ਸੱਤ ਵਿਖੇ ਪਹੁੰਚੇ ਲੋਕ ਸਭਾ ਆਪ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਤੇ ਹਲਕਾ ਵਿਧਾਇਕ ਜਲੰਧਰ ਸੈਂਟਰਲ ਐਮਐਲਏ ਰਮਨ ਅਰੋੜਾ ਤੇ ਚੇਅਰਮੈਨ ਅੰਮ੍ਰਿਤਪਾਲ ਸਿੰਘ ਪਹੁੰਚੇ ਤੇ ਉਹਨਾਂ ਦੇ ਪਹੁੰਚਣ ਤੇ ਵਾਰਡ ਨੰਬਰ ਸੱਤ ਦੇ ਇੰਚਾਰਜ ਪ੍ਰਵੀਨ ਪਹਿਲਵਾਨ ਤੇ ਵਾਰਡ ਨੰਬਰ ਪੰਜ ਦੇ ਇੰਚਾਰਜ ਲਗਨਦੀਪ ਸਿੰਘ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਇਲਾਕਾ ਨਿਵਾਸੀਆਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਅਤੇ ਹਲਕਾ ਵਿਧਾਇਕ ਜਲੰਧਰ ਸੈਂਟਰਲ ਐਮਐਲਏ ਰਮਨ ਅਰੋੜਾ ਤੇ ਵਾਰਡ ਨੰਬਰ ਸੱਤ ਦੇ ਇੰਚਾਰਜ ਪ੍ਰਵੀਨ ਪਹਿਲਵਾਨ ਵੱਲੋਂ ਲੋਕ ਸਭਾ ਆਪ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਵੀ ਕੀਤੀ ਗਈ। ਇਸ ਮੌਕੇ ਪ੍ਰਵੀਨ ਪਹਿਲਵਾਨ, ਲਗਨਦੀਪ ਸਿੰਘ, ਬਲਵੀਰ ਸਿੰਘ, ਬੀਬੀ ਸੁਰਿੰਦਰ ਕੌਰ, ਮਨਜੀਤ ਰਾਏ, ਸੁਖਵਿੰਦਰ ਕੁਮਾਰ, ਬਲਜਿੰਦਰ ਕੁਮਾਰ ਮੌਜੂਦ ਰਹੇ। ਜਲੰਧਰ ਤੋਂ ਖਾਸ।
ਪ੍ਰਵੀਨ ਜੀ, ਅੱਜ ਵਾਰਡ ਨੰਬਰ ਸੱਤ ਦੇ ਵਿੱਚ ਪਵਨ ਕੁਮਾਰ ਟੀਨੂ ਅੱਜ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਪਵਨ ਕੁਮਾਰ ਟੀਨੂ ਜੀ ਹਲ ਜੋ ਜੋ ਕਿ ਇਸ ਹਲਕੇ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਰਮਨ ਅਰੋੜਾ ਜੀ ਹਲਕਾ ਵਿਧਾਇਕ, ਅੰਮ੍ਰਿਤਪਾਲ ਸਿੰਘ ਜੀ ਜਿਹੜੇ ਜ਼ਿਲ੍ਹਾ ਯੋਜਨਾ ਚੇਅਰਮੋ ਚੇਅਰਮੈਨ ਨੇ। ਸੋ ਅੱਜ ਬਹੁਤ ਵੱਡਾ ਇਕੱਠ ਹੋਇਆ। ਸਾਰੀ ਸਮੂਹ ਸਾਧ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਲਗਨਦੀਪ ਜੀ ਔਰ ਮੇਰੇ ਕਹਿਣ ਤੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਰੇ ਅੱਜ ਪਹੁੰਚੇ ਨੇ। ਅਸੀਂ ਮਹਿਲਾ ਵਿੰਗ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪ੍ਰਿੰਸੀਪਲ ਸੁਮਨ ਸਵਰਾਜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲਵਾ- ਅਹ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਤਕੜੇ ਹੋ ਕੇ ਪਵਨ ਕੁਮਾਰ ਟੀਨੂ ਜੀ ਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜੀਏ, ਜੋ ਸਾਡੀਆਂ ਸ਼ਹਿਰ ਨੂੰ ਅਗਾਂਹ ਲੈ ਕੇ ਜਾ ਸਕਣ, ਜਿਹੜੇ ਕੰਮ ਪੈਂਡਿੰਗ ਨੇ, ਅਧੂਰੇ ਕੰਮ ਨੇ, ਉਹ ਪੂਰੇ ਕਰ ਸਕਣ।
ਸੋ ਪਾਰਟੀ ਦੀ ਮੀਟਿੰਗ ਦੇ ਨਾਲ ਨਾਲ ਜਿੱਥੇ ਆਪਾਂ ਵਰਕਰਾਂ ਦਾ ਇਕੱਠ ਦੇਖਿਆ, ਉਹਦੇ ਵਿੱਚ ਜਿਹੜਾ ਇਹ ਭਾਜਪਾ ਛੱਡ ਕੇ ਜਿਹੜੇ ਨਾ ਆਪ ਦੇ ਵਿੱਚ ਸ਼ਾਮਲ ਵੀ ਹੋਏ ਆ, ਉਹਨਾਂ ਵਰਕਰਾਂ ਬਾਰੇ ਕੀ ਕਹਿਣਾ ਚਾਹੋਗੇ?
ਸਾਡਾ ਵੱਡਾ ਭਰਾ ਜੀਤਾ, ਜਿਸ ਨੇ ਪੰਦਰਾਂ ਸਾਲ ਬੀਜੇਪੀ ਪਾਰਟੀ ਦੀ ਸੇਵਾ ਕੀਤੀ, ਪਰ ਉੱਥੇ ਸੇਵਾ ਕਰਨ ਦਾ ਕੋਈ ਫਾਇਦਾ ਕੋਈ ਨਹੀਂ, ਕਿਉਂਕਿ ਉਹ ਲੋਕ ਜਿਹੜੇ ਨੇ ਉਹ ਧਰਮਾਂ ਵਿੱਚ ਵੰਡਣ ਵਾਲੇ ਨੇ, ਕੰਮ ਕਰਨ ਵਾਲੇ ਨਹੀਂ, ਲੋਟੂ ਬੰਦੇ ਨੇ, ਏਜੰਸੀਆਂ ਰਾਹੀਂ ਕੰਮ ਕਰਨ ਵਾਲੇ ਬੰਦੇ ਨੇ। ਸੋ ਇਹ ਸਾਡੇ ਕੋਲ ਆਇਆ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਇਹਨੇ ਦੇਖੇ ਨੇ, ਇਹਨਾਂ ਨੂੰ ਲੱਗਾ ਹੈ ਕਿ ਵਾਕਈ ਚੰਗੀ ਪਾਰਟੀ ਹੈ, ਲੋਕਾਂ ਦੇ ਹਿੱਤ ਵਿੱਚ ਕੰਮ ਕਰਦੀ ਹੈ। ਸਾਡੇ ਨਾਲ ਸਾਡਾ ਭਰਾ ਆਇਆ ਔਰ ਐਮਐਲਏ ਸਾਹਿਬ ਔਰ ਪਵਨ ਕੁਮਾਰ ਟੀਨੂ ਜੀ ਤਗੜੇ ਹੋ ਕੇ ਥਾਪੜਾ ਦੇ ਕੇ ਗਏ ਨੇ ਵੀ ਤਗੜੇ ਹੋ ਕੇ ਕੰਮ ਕਰੋ। ਅਸੀਂ ਤਗੜੇ ਹੋ ਕੇ ਕੰਮ ਕਰਾਂਗੇ। ਅੱਜ ਤਕਰੀਬਨ ਚਾਲੀ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਨੇ। ਇਸ ਦਾ ਲਾਹਾ ਜਿਹੜਾ ਮਿਲੇਗਾ ਔਰ ਬਹੁਤ ਵੱਡੀ ਲੀਡ ਤੇ ਪਵਨ ਕੁਮਾਰ ਟੀਨੂ ਜੀ।
ਲਗਨ ਜੀ, ਅੱਜ ਵਾਰਡ ਨੰਬਰ ਸੱਤ ਦੇ ਵਿੱਚ ਲੋਕ ਸਭਾ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਜਿਹੜੇ ਨੇ ਆਪ ਦੇ ਨੇਤਾ ਵੀ ਨੇ ਔਰ ਲੀਡਰ ਵੀ ਨੇ, ਔਰ ਉਹਨਾਂ ਨੂੰ ਜਿਹੜਾ ਪਾਰਟੀ ਵੱਲੋਂ ਉਤਾਰਿਆ ਗਿਆ, ਤੇ ਇਸ ਸੰਬੰਧੀ ਅੱਜ ਵਾਰਡ ਨੰਬਰ ਸੱਤ ਦੇ ਵਿੱਚ ਅੱਜ ਮੀਟਿੰਗ ਵੀ ਕੀਤੀ ਆ ਔਰ ਭਾਰੀ ਜਿਹੜਾ ਆ ਵਰਕਰਾਂ ਦਾ ਇਕੱਠ ਵੀ ਦੇਖਣ ਨੂੰ ਮਿਲਿਆ। ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਅੱਜ ਵਾਰਡ ਨੰਬਰ ਪੰਜ ਅਤੇ ਵਾਰਡ ਨੰਬਰ ਸੱਤ ਦੋਨਾਂ ਦੇ ਸਾਂਝੀ ਮੀਟਿੰਗ ਰੱਖੀ ਗਈ। ਅਸੀਂ ਤੇ ਇੱਕ ਛੋਟੀ ਜਿਹੀ ਮੀਟਿੰਗ ਲਈ ਸਾਰਿਆਂ ਨੂੰ ਸੱਦਾ ਦਿੱਤਾ ਸੀ, ਜਿਹੜਾ ਕਿ ਇੱਕ ਬਹੁਤ ਵੱਡੀ ਰੈਲੀ ਦਾ ਰੂਪ ਧਾਰ ਲਿਆ ਉਸਨੇ।
ਸਾਡੇ ਸਾਰੇ ਹੀ ਕਲੋਨੀ ਵਾਲੇ, ਸਾਡੇ ਕੋਟ ਰਾਮਦਾਸ ਦੇ ਮੁਹੱਲਾ ਨਿਵਾਸੀ, ਸਾਡੇ ਆਸ-ਪਾਸ ਦੇ ਜਿੰਨੇ ਵੀ ਕਲੋਨੀ ਮੈਂਬਰ ਆ, ਜਿੰਨੇ ਵੀ ਉਹਨਾਂ ਦੀਆਂ ਸੁਸਾਇਟੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡੇ ਮਹਿਲਾ ਵਿੰਗ ਦੇ ਲੇਡੀਜ਼ ਬੈਠੇ ਨੇ, ਇਹ ਸਾਡੇ ਨਾਲ ਨੇ। ਇਸ ਤੋਂ ਇਲਾਵਾ ਸਾਡੇ ਪ੍ਰਵੀਨ ਭਲਵਾਨ ਜੀ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵਿੱਚ ਅੱਜ ਪਵਨ ਕੁਮਾਰ ਟੀਨੂ ਜੀ, ਜਿਹੜੇ ਕਿ ਲੋਕ ਸਭਾ ਹਲਕਾ ਇੰਚਾ- ਹਲਕਾ ਉਮੀਦਵਾਰ ਨੇ, ਇਸ ਤੋਂ ਇਲਾਵਾ ਰਮਨ ਅਰੋੜਾ ਜੀ ਅਤੇ ਜ਼ਿਲ੍ਹਾ ਯੋਜਨਾ ਬੋ- ਬੋਰਡ ਦੇ ਪ੍ਰਧਾਨ ਚੇਅਰਮੈਨ ਅੰਮ੍ਰਿਤਪਾਲ ਸਿੰਘ ਜੀ ਸਾਡੇ ਵਿੱਚ ਆਏ ਸੀ। ਉਹਨਾਂ ਨੇ ਸਾਨੂੰ ਬਹੁਤ ਵਧੀਆ ਮੈਸੇਜ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਡਮ, ਅੱਜ ਵਾਰਡ ਨੰਬਰ ਸੱਤ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਵਾਰਡ ਨੰਬਰ ਸੱਤ ਦੇ ਵਿੱਚ ਅੱਜ ਦੋ ਦੋ ਵਾਰਡ ਦੀ ਜਿਹੜੀ ਆ ਅੱਜ ਬਹੁਤ ਵਧੀਆ ਮੀਟਿੰਗ ਹੋਈ ਆ, ਵਾਰਡ ਨੰਬਰ ਪੰਜ ਤੇ ਵਾਰਡ ਨੰਬਰ ਸੱਤ, ਜਿਹਦੇ ਵਿੱਚ ਸਾਡੇ ਹਲਕਾ ਦੇ ਜਿਹੜੇ ਰਮਨ ਅਰੋੜਾ ਜੀ ਐਮਐਲਏ ਬਤੌਰ ਸਾਡੇ ਇੱਥੇ ਪਹੁੰਚੇ ਸੀ ਔਰ ਪਵਨ ਕੁਮਾਰ ਟਿੰਕੂ ਜੀ ਵੀ ਆਏ ਨੇ ਇੱਥੇ ਔਰ ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਅ, ਜੋ ਇਹ ਗੱਲਾਂ ਦੱਸੀਆਂ, ਜਿਨ੍ਹਾਂ ਦਾ ਕਰਕੇ ਮਤਲਬ ਕਿ ਅੱਜ ਇਹ ਭਰਵਾਂ ਹੁੰਗਾਰਾ ਮਿਲਿਆ ਹੈ ਇਸ ਮੀਟਿੰਗ ਨੂੰ। ਔਰ ਬਹੁਤ ਸਾਰੇ ਐਸੇ ਲੋਕ ਸੀ ਜਿਹੜੇ ਭਟਕ ਰਹੇ ਸੀ ਅਦਰ ਦੂਸਰੀਆਂ ਪਾਰਟੀਆਂ ਦੇ ਵਿੱਚ, ਜਿਨ੍ਹਾਂ ਨੇ ਅੱਜ ਅ, ਆਮ ਪਾਰਟੀ ਨੂੰ ਜੁਆਇਨ ਕਰਕੇ ਇੱਕ ਇਹੋ ਜਿਹਾ ਇੱਕ ਸੰਦੇਸ਼ ਦਿੱਤਾ ਆ ਕਿ ਆਮ ਪਾਰਟੀ ਇੱਕ ਉਹ ਪਾਰਟੀ ਆ ਜਿਹੜੀ ਹਰ ਇੱਕ ਆਮ ਬੰਦੇ ਲਈ ਅ, ਜਿਹੜੀ ਆ ਅ, ਆਈ ਹੋਈ ਆ ਔਰ ਹਰ ਆਮ ਬੰਦੇ ਲਈ ਉਹ ਕੰਮ ਕਰਦੀ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਐਮਐਲਏ ਪਵਨ ਅ, ਰਮਨ ਅਰੋੜਾ ਜੀ ਦਾ ਔਰ ਆਪਣੇ ਪਵਨ ਕੁਮਾਰ ਟਿੰਕੂ ਜੀ ਦਾ, ਜਿਨ੍ਹਾਂ ਦੇ ਬਦੌਲਤ ਅੱਜ ਇੱਕ ਬਹੁਤ ਵਧੀਆ ਸ਼ਾਨਦਾਰ ਜਿਹੜਾ ਹੈ ਇੱਥੇ ਮੀਟਿੰਗ ਦਾ ਆਯੋਜਨ ਹੋਇਆ ਔਰ ਬਹੁਤ ਵਧੀਆ ਮੀਟਿੰਗ ਹੋਈ।
ਟੀਨੂ। ਮੈਡਮ, ਅੱਜ ਵਾਰਡ ਨੰਬਰ ਸੱਤ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਹਾਂ, ਮੈਂ ਅੱਜ ਇੱਥੇ ਜ- ਛੋਟੀ ਜਿਹੀ ਮੀਟਿੰਗ ਰੱਖੀ ਸੀ, ਜੋ ਕਿ ਬਹੁਤ ਵੱਡੀ ਲੋਕਾਂ ਨੇ ਚਹਿਲ ਪਹਿਲ ਕਰਕੇ ਦਿਖਾਈ ਹੈ। ਸਾਡੇ ਰਮਨ ਅਰੋੜਾ ਜੀ ਇੱਥੇ ਆਏ ਨੇ, ਪਵਨ ਕੁਮਾਰ ਟੀਨੂ ਜੀ ਆਏ ਨੇ, ਜਿਨ੍ਹਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਸਾਨੂੰ ਗੱਲਾਂ ਦੱਸੀਆਂ ਨੇ, ਕੇਜਰੀਵਾਲ ਬਾਰੇ ਦੱਸੀਆਂ ਨੇ, ਭਗਵੰਤ ਮਾਨ ਜੀ ਜੋ ਕਿ ਸਾਡੇ ਬਹੁਤ ਸੁਚੱਜੇ ਅ, ਵਿੱਚ ਅ, ਬਣੇ ਨੇ ਵੀ ਉਹਨਾਂ ਦਾ ਅਸੀਂ ਅ, ਹਰ ਵੇਲੇ ਦਿਲੋਂ ਚਾਹਵਾਨ ਕਰਦੇ ਹਾਂ, ਜਿਨ੍ਹਾਂ ਨੇ ਐਜੂਕੇਸ਼ਨ ਫ੍ਰੀ, ਮੈਡੀਕਲ ਫ੍ਰੀ, ਜੋ ਕਿ ਅ, ਬਜ਼ੁਰਗ ਲੋਕ ਜਿਹੜੇ ਸੀ ਉਹ ਕਿਤੇ ਵੀ ਜਾ ਨਹੀਂ ਸੀ ਸਕਦੇ, ਉਹਨਾਂ ਨੂੰ ਘਰ ਬੈਠਿਆਂ ਬਹੁਤ ਜ਼ਿਆਦਾ ਸਹੂਲਤਾਂ ਮਿਲ ਗਈਆਂ ਨੇ। ਇਸ ਤੋਂ ਵਧੀਆ ਪਾਰਟੀ ਔਰ ਚੰਗੀ ਪਾਰਟੀ ਕੋਈ ਨਹੀਂ ਹੋ ਸਕਦੀ।
ਜਿਹੜੀਆਂ ਲਾਈਟਾਂ ਲਾਈਆਂ ਨੇ ਆਪਣੇ ਮੀਟਰ ਚੋਂ ਬਾਹਰ ਲਾਈਆਂ।